PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਇੱਕ ਪਿਸਟਲ, ਇੱਕ ਏਅਰ ਗਨ ਅਤੇ ਜਿੰਦਾ ਕਾਰਤੂਸ ਸਮੇਤ ਇੱਕ ਕਾਬੂ। ਮਾਨਯੋਗ ਐਸਐਸਪੀ ਗੁਰਦਾਸਪੁਰ ਸ੍ਰੀ ਦਿਆਮਾ ਹਰੀਸ਼ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਨੇ ਮਾੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਉਨੱਤੀ ਅਗਸਤ ਨੂੰ ਪੀਰ ਦੀ ਸੈਣ ਪੁਲੀ ਹਾਈਵੇ ਬਾਈਪਾਸ ਧਾਰੀਵਾਲ ਤੋਂ ਨਾਕਾਬੰਦੀ ਦੌਰਾਨ ਵਿਕਰਮ ਭੱਟੀ ਨਾਮਕ ਇੱਕ ਨੌਜਵਾਨ ਤੋਂ ਦੇਸੀ ਪਿਸਟਲ ਅਤੇ ਜਿੰਦਾ ਕਾਰਤੂਸ ਬਰਾਮਦ ਕਰਕੇ ਉਸ ਵਿਰੁੱਧ ਐਫ ਆਈ ਆਰ ਦਰਜ ਕਰਕੇ ਉਸ ਨੂੰ ਗੁਰਦਾਸਪੁਰ ਜੇਲ੍ਹ ਭੇਜ ਦਿੱਤਾ, ਜਦਕਿ ਪੁੱਛਗਿੱਛ ਦੌਰਾਨ ਦੋਸ਼ੀ ਵਿਕਰਮ ਭੱਟੀ ਨੇ ਕਬੂਲ ਕੀਤਾ ਕਿ ਇਹ ਨਜਾਇਜ਼ ਪਿਸਟਲ ਉਸਨੇ ਮਨਪ੍ਰੀਤ ਉਰਫ ਜਸ਼ਨ ਵਾਸੀ ਟਹਿਲ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਲਿਆਂਦਾ ਸੀ, ਜੋ ਕਿ ਹੁਣ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਹੈ। ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਬਲਜੀਤ ਕੌਰ ਨੇ ਦੱਸਿਆ ਕਿ ਥਾਣਾ ਧਾਰੀਵਾਲ ਦੀ ਪੁਲਿਸ ਨੇ ਦੋਸ਼ੀ ਮਨਪ੍ਰੀਤ ਉਰਫ ਜਸ਼ਨ ਵਾਸੀ ਟਹਿਲ ਟਾਂਡਾ ਨੂੰ ਹੁਸ਼ਿਆਰਪੁਰ ਜੇਲ੍ਹ ਤੋਂ ਪ੍ਰੋਟੈਕਸ਼ਨ ਵਰੰਟ ਤੇ ਲਿਆ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਸ਼ਨ ਵਾਸੀ ਟਾਂਡਾ ਨੇ ਇੱਕ ਪਿਸਟਲ, ਇੱਕ ਏਅਰ ਗਨ ਅਤੇ ਦਸ ਜਿੰਦਾ ਕਾਰਤੂਸ ਬਰਾਮਦ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਮਨਪ੍ਰੀਤ ਉਰਫ ਜਸ਼ਨ ਵਿਰੁੱਧ ਥਾਣਾ ਟਹਿਲ ਟਾਂਡਾ ਵਿਖੇ ਪਹਿਲਾਂ ਧਾਰਾ ਸੱਤ ਤਹਿਤ ਮੁਕੱਦਮਾ ਦਰਜ ਹੈ, ਜਦਕਿ ਹੋਰ ਪੁੱਛਗਿੱਛ ਜਾਰੀ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਾਨੂੰ ਮਨਪ੍ਰੀਤ ਉਰਫ ਜਸ਼ਨ ਜਿਹੜਾ ਹੈਗਾ ਟਾਹਲੀ ਪਿੰਡ ਦਾ ਰਹਿਣ ਵਾਲਾ ਹੈਗਾ। ਅਸੀਂ ਉਹਨੂੰ ਪ੍ਰੋਟੈਕਸ਼ਨ ਵਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ। ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜਿਹਨੂੰ ਕਹਿੰਦੇ ਤੇ ਦਸ ਰੌਂਦ, ਇੱਕ ਏਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ। ਇਹਦੇ ਵਿੱਚ ਅਹ, ਸਾਡੇ ਧਾਰੀਵਾਲ ਥਾਣੇ 'ਚ ਇਕਾਨਵੇਂ ਨੰਬਰ ਮੁਕੱਦਮਾ ਉਨੱਤੀ ਅੱਠ ਚੌਵੀ ਨੂੰ ਪੱਚੀ ਚੁਰੰਜਾ ਉਨਾਹਠ ਦਾ ਇੱਕ ਅ, ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਅਸੀਂ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ। ਉਹਦੀ ਫਿਰ ਪੁੱਛਗਿੱਛ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਉਂਦਾ ਸੀਗਾ, ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ ਇੱਥੇ ਆਂਦਾ ਸੀਗਾ, ਉਹਦੇ ਕੋਲੋਂ ਹੀ ਮੈਂ ਲਿਆ ਹੈਗਾ।
ਜੀ।
ਫਿਰ ਉਹਦੀ ਨਿਸ਼ਾਨ ਉਹਦੇ ਅਹ, ਬਿਆਨਾਂ 'ਚ ਆਪਾਂ ਨਾਮਜ਼ਦ ਕੀਤਾ ਇਹਨੂੰ ਤੇ ਫਿਰ ਅਸੀਂ ਇਹਨੂੰ ਹੁਣ ਪ੍ਰੋਟੈਕਸ਼ਨ ਵਰੰਟ ਤੇ ਲਿਆ ਕੇ ਆਏ, ਜਿਹਨੇ ਸਾਨੂੰ ਹੁਣ ਆ ਜਿਹੜਾ ਹੈਗਾ ਰਿਕਵਰ ਕਰਾਇਆ। ਇਹਦੇ ਵਿੱਚ ਇਹ ਟਾਂਡੇ ਥਾਣੇ 'ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ, ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ। ਇਹ ਇੱਕ ਸੌ ਤਿਰਾਸੀ ਐਫ ਆਈ ਆਰ ਸੱਤ ਅੱਠ ਚੌਵੀ ਨੂੰ ਇੱਕ ਸੌ ਨੌ ਪੈਂਤੀ ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ, ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੈਪ ਇਹ ਕੱਟਾ ਜਿਹੜਾ ਯੂਜ਼ ਕੀਤਾ ਸੀ, ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲੋਂ।
ਜੀ। ਕਿੰਨਾ ਮੈਡਮ ਅਜੇ ਕੀਤਾ ਰਿਕਵਰ, ਕੀ ਕੀ ਕੀਤਾ ਜੀ?
ਇੱਕ ਅਹ, ਇੱਕ ਤਾਂ ਅਸੀਂ ਪਹਿਲਾਂ ਅਹ, ਵਿਕਰਮ ਭੱਟੀ ਕੋ ਪਿਸਟਲ ਕੀਤਾ, ਦੂਸਰਾ ਹੁਣ ਅਸੀਂ ਜਿਹੜਾ ਇਹ ਜਸ਼ਨ ਕੋਲੋਂ ਕੀਤਾ ਹੈਗਾ, ਮਨਪ੍ਰੀਤ ਜਸ਼ਨ ਕੋਲੋਂ ਕੀਤਾ, ਇੱਕ ਕੱਟਾ ਕੀਤਾ, ਇੱਕ ਅਹ, ਜਿਹੜੇ ਹੈਗੇ ਦਸ ਰੌਂਦ ਕੀਤੇ ਹੁਣ ਤੇ ਨਾਲ ਇੱਕ ਇਹ ਗਨ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ। ਇਹਦੇ ਕੋਲ ਇਹੋ ਜਿਹੀ ਗੱਲ ਹੈਗੀ ਹੈ ਜੀ, ਇਹਨਾਂ ਨੇ ਲੜਾਈਆਂ ਝਗੜੇ ਕਰਨ ਵਾਸਤੇ, ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ, ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ, ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ, ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ। ਉਹ ਉੱਥੋਂ ਵਾਲੀ ਪੁਲਿਸ ਨੂੰ ਜਿਹੜੇ ਲੜੀਂਦੇ ਹੈਗੇ ਆ, ਜਿਹੜਾ ਪਰ ਸਾਡੇ ਨਾਲ ਲੜੀਂਦਾ ਸੀ, ਅਸੀਂ ਉਹਨੂੰ ਕਰ ਲਿਆ ਹੈਗਾ।